ਸਕਦੇ, ਆਪਣੇ 'ਚ ਪਹੁੰਚ ਹੈ ਨਹੀਂ, ਇਸ ਕਰਕੇ ਜਗਰਾਉਂ ਮੰਡੀ ਲੱਗਦੀ ਹੈ, ਤੁਸੀਂ ਪੁਰਾਣਾ ਹੀ ਹੱਕ ਲਿਓ। ਕਹਿੰਦਾ ਗੱਲ ਤਾਂ ਤੇਰੀ ਸਿਆਣੀ ਹੈ। ਆਹਾ ਹਾ, ਸਾਡੇ ਕਿੰਦੇ ਬਾਈ ਹੁਣਾਂ ਨੂੰ, ਦਲਜੀਤ ਹੁਣਾਂ ਨੂੰ ਲਿਆ ਨਾਲ, ਟਰੈਕਟਰ ਦੇਖਣ ਚਲੇ ਗਏ। ਕੁਦਰਤੀ ਬਾਈ ਦੇ ਸਹੁਰੇ ਵੀ ਉਧਰ ਹੀ ਆ ਜਿੱਧਰ ਮੰਡੀ ਹੈ। ਤੇ ਘਰ ਵਾਲੀ ਸੋਚਦੀ ਬੱਸ 4:45 ਵੱਜ ਗਏ, ਹੁਣ ਤਾਂ ਪੀ ਪੀ ਕਰਦਾ ਆਉਂਦਾ ਹੋਊਗਾ, ਹਾਰ ਲੈ ਕੇ ਖੜੀ, ਮੈਂ ਹਾਰ ਪਾਉਂਗੀ। ਉਹ ਬੁਜਗਰ ਵਾਲੇ ਉਹ ਪੀ ਪੀ ਨਹੀਂ ਪੀ ਪੂ ਕੇ ਆ ਗਿਆ, ਪੈਗ ਪੁੱਗ ਲਾ ਕੇ ਸ਼ਾਮ ਨੂੰ ਘਰੇ ਆ ਗਿਆ। ਘਰ ਵਾਲੀ ਐਂ ਬਿੰਗਾ ਜਿਹਾ ਮੂੰਹ ਕਰਕੇ ਕਹਿੰਦੀ, ਜੀ ਤੁਸੀਂ ਆਏ ਕਿੱਥੋਂ ਐ? ਕਹਿੰਦਾ ਆਉਣਾ ਕਿੱਥੋਂ, ਮੈਂ ਟਰੈਕਟਰ ਲੈਣ ਗਿਆ ਸੀ। ਆ ਕਿੰਦੇ ਵਰਗਿਆਂ ਨੂੰ ਪੁੱਛ ਲਾ। ਕਹਿੰਦੀ ਟਰੈਕਟਰ ਹੈ ਕਿੱਥੇ ਐ? ਕਹਿੰਦਾ ਜੇ ਹੁੰਦਾ ਉਹਦੇ ਉੱਤੇ ਚੜ੍ਹ ਕੇ ਆਉਂਦਾ, ਮੇਰੇ ਕਿਹੜਾ ਕਹਿੰਦਾ ਗੀਜੇ 'ਚ ਪਾਇਆ ਵਾ। ਕਹਿੰਦੀ ਤੁਸੀਂ ਆਏ ਕਿੱਥੋਂ ਐ? ਤੁਹਾਡਾ ਸਰਕਲ ਬਹੁਤ ਜ਼ਿਆਦਾ ਹੈ, ਕਿਤੇ ਰਿਆਕ ਕੋਲੇ ਚਲੇ ਗਏ ਹੋਵੋਗੇ, ਕਿਤੇ ਉੱਥੇ ਚਲੇ ਗਏ ਹੋਵੋਗੇ, ਕਿਤੇ ਇੱਥੇ ਚਲੇ ਗਏ ਹੋਵੋਗੇ। ਉਹਨੂੰ ਮਾੜਾ ਜਿਹਾ ਤਾੜਦੀ ਐ। ਬਿਲਕੁਲ ਨਵਾਂ ਗੀਤ ਆ, ਬਾਈ ਅੱਗਿਓਂ ਕਿੱਲੇ ਵਾਂਗੂ ਜਵਾਬ ਘੜ ਕੇ ਰੱਖੀ ਬੈਠਾ, ਬਾਈ ਨਿਗਾਹ ਰੱਖੇ, ਬਿਲਕੁਲ ਨਵਾਂ ਗੀਤ ਹੈ।
ਹਾਏ ਮੰਡੀ ਗਿਆ ਸੀ ਲੈਣ ਟਰੈਕਟਰ, ਵੇ ਖਾਲੀ ਹੱਥੀਂ ਆ ਵੜਿਆ। ਤੂੰ ਮੰਡੀ ਗਿਆ ਸੀ ਲੈਣ ਟਰੈਕਟਰ, ਖਾਲੀ ਹੱਥੀਂ ਆ ਵੜਿਆ। ਤੇਰਾ ਮੂਡ ਆਫ ਜਿਹਾ ਲੱਗਦਾ ਏ, ਨਾਲੇ ਪਾਰਾ ਵੀ ਤੇਰਾ ਹੈ ਚੜ੍ਹਿਆ। ਕਿਉਂ ਆਥਣ ਕਰਤਾ ਹਾਣ ਦਿਆ, ਆਥਣ ਕਰਤਾ, ਹਾਏ ਆਥਣ ਕਰਤਾ ਹਾਣ ਦਿਆ, ਯਾਰਾਂ ਕੋਲੇ ਖੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ।
ਪੇਕੇ ਤਾਂ ਐਂ ਕਹਿੰਦੀ ਜਿਵੇਂ 17 ਸੈਕਟਰ 'ਚ ਹੁੰਦੇ ਚੰਡੀਗੜ੍ਹ। ਸੁਣ ਲਿਓ ਗੱਲ, ਇੱਕੋ ਘੱਟ ਬਈ। ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਐਵੇਂ ਫੜਾਂ ਮਾਰਦੀ ਰਹਿੰਦੀ ਸੀ। ਮੇਰੇ ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਐਵੇਂ ਫੜਾਂ ਮਾਰਦੀ ਰਹਿੰਦੀ ਸੀ। ਮੇਰੇ ਪੇਕੇ ਪੈਸੇ ਵਾਲੇ ਨੇ, ਤੂੰ ਗੱਲ ਗੱਲ ਤੇ ਕਹਿੰਦੀ ਸੀ। ਮੈਨੂੰ ਫੋਕਾ ਪਾਣੀ ਦੇ ਛੱਡਿਆ ਨੀ, ਫੋਕਾ ਪਾਣੀ, ਹਾਏ ਫੋਕਾ ਪਾਣੀ ਦੇ ਛੱਡਿਆ ਨਾ, ਹੱਟੀਓਂ ਕੋਕ ਮੰਗਾਇਆ ਨੀ। ਜੱਟ ਸਹੁਰਿਓਂ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ। ਐ ਹੁੰਦੀ ਆ ਬਾਈ, ਬੁਚਕਰ ਵਾਲੇ ਜੇ ਤਾੜੀ ਮਾਰਨੀ ਆ ਖੁੱਲ ਕੇ ਵਜਾਓ, ਐ ਨਹੀਂ ਗੱਲ ਬਣਦੀ। ਓਏ ਜੱਟ ਸਹੁਰਿਓਂ ਵੈਸ਼ਨੂੰ ਐ ਮੁੜਿਆ ਜਿਵੇਂ ਤੀਰਥ ਨਹਾ ਕੇ ਆਇਆ ਨੀ। ਯਾਰ ਜਵਾਈ ਭਾਈ ਹੋਵੇ, ਸਹੁਰੀ ਗਿਆ ਹੋਵੇ, ਸੇਵਾ ਨਾ ਹੋਵੇ, ਹੈ ਬੰਦੇ ਦਾ ਫੰਡਰ ਕਾਟ ਵਰਗਾ ਮੂੰਹ ਹੋ ਜਾਂਦਾ। ਲਓ ਗਾਣਾ ਪੇਸ਼ ਕਰਨ ਲੱਗੇ ਆ। ਲਓ ਵੀ ਗੱਲ ਇਹ ਹੈ, ਕਈ ਬੰਦਿਆਂ ਨਾਲ ਇਦਾਂ ਹੋਈ ਹੋਣੀ ਹੈ, ਆਪਣੇ ਢਿੱਡ 'ਚ ਹੀ ਖੁਸ਼ੀ ਮਨਾ ਲਿਓ। ਕਈ ਤਾਂ ਪਤੰਦਰ ਮੇਰੇ ਵਰਗੇ ਇਲਾਇਚੀ ਖਾ ਕੇ ਵੜਦੇ ਆ, ਮੱਥਾ ਟੇਕਣ, ਹੋ ਨਾ ਸੱਸ ਨੂੰ ਕਿਤੇ ਪਤਾ ਲੱਗ ਜੇ, ਮਾਂ ਜੀ ਮੱਥਾ ਟੇਕਦੇ ਦੂਰ ਹੀ ਰੱਖਦੇ ਇੱਧਰ ਨੂੰ ਐ। ਤੇ ਕਈ ਇਲਾਇਚੀ ਖਾ ਕੇ ਵੜਦਾ, ਕਈ ਸਿੱਧੇ ਜੇ ਵੜ ਜਾਂਦੇ। ਕਈਆਂ ਦੀ ਸੇਵਾ ਹੁੰਦੀ ਹੈ, ਕਈਆਂ ਦੀ ਨਹੀਂ ਹੁੰਦੀ। ਉਹਨਾਂ 'ਚ ਮੈਂ ਵੀ ਇੱਕ ਹੈ ਭਾਈ। ਮੈਂ ਆਪਣੀ ਕਹਾਣੀ ਦੱਸਣ ਲੱਗਿਆ ਜਿਹੜੀ ਮੇਰੇ ਨਾਲ ਹੋਈ ਹੈ, ਫੋਕਾ ਪਾਣੀ। ਤਿਆਰ ਆ ਮੁੰਡਿਓ? ਆ ਜਾਓ ਬਈਓ।
ਓਏ ਹੋਏ ਓਏ ਹੋਏ।
ਹਾਏ ਮੰਡੀ ਗਿਆ ਸੀ ਲੈਣ ਟਰੈਕਟਰ, ਖਾਲੀ ਹੱਥੀਂ ਆ ਵੜਿਆ। ਤੂੰ ਮੰਡੀ ਗਿਆ ਸੀ ਲੈਣ ਟਰੈਕਟਰ, ਖਾਲੀ ਹੱਥੀਂ ਆ ਵੜਿਆ। ਤੇਰਾ ਮੂਡ ਆਫ ਜਿਹਾ ਲੱਗਦਾ ਏ, ਨਾਲ ਪਾਰਾ ਵੀ ਤੇਰਾ ਹੈ ਚੜ੍ਹਿਆ। ਕਿਉਂ ਆਥਣ ਕਰਤਾ ਹਾਣ ਦਿਆ, ਆਥਣ ਕਰਤਾ, ਆਥਣ ਕਰਤਾ ਹਾਣ ਦਿਆ, ਯਾਰਾਂ ਕੋਲੇ ਖੜ ਗਿਆ ਹੋਵੇਂਗਾ।
ਓਏ ਹੋਏ,
ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ।
ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਐਵੇਂ ਫੜਾਂ ਮਾਰਦੀ ਰਹਿੰਦੀ ਸੀ। ਮੇਰੇ ਪੇਕੇ ਪੈਸੇ ਵਾਲੇ ਨੇ, ਤੂੰ ਗੱਲ ਗੱਲ ਤੇ ਕਹਿੰਦੀ ਸੀ। ਮੈਨੂੰ ਫੋਕਾ ਪਾਣੀ ਦੇ ਛੱਡਿਆ ਨੀ, ਫੋਕਾ ਪਾਣੀ, ਫੋਕਾ ਪਾਣੀ ਦੇ ਛੱਡਿਆ ਨਾ, ਹੱਟੀਓਂ ਕੋਕ ਮੰਗਾਇਆ ਨੀ।
ਓਏ ਹੋਏ,
ਜੱਟ ਸਹੁਰਿਓਂ ਵੈਸ਼ਨੂੰ ਐ ਮੁੜਿਆ, ਜਿਵੇਂ ਯਾਤਰਾ ਕਰਕੇ ਆਇਆ ਨੀ। ਜੱਟ ਸਹੁਰਿਓਂ ਵੈਸ਼ਨੂੰ ਐ ਮੁੜਿਆ, ਜਿਵੇਂ ਤੀਰਥ ਨਹਾ ਕੇ ਆਇਆ ਨੀ। ਜੱਟ ਸਹੁਰਿਓਂ ਵੈਸ਼ਨੂੰ ਐ ਮੁੜਿਆ, ਜਿਵੇਂ ਯਾਤਰਾ ਕਰਕੇ ਆਇਆ ਨੀ। ਓ
ਵਾਹ ਜੀ ਵਾਹ, ਖਿੱਚ ਕੇ ਰੱਖ ਬਾਈ ਜੀ।
ਵੇ ਹੁਣ ਤਾਂ ਤੇਰੀ ਆਦਤ ਆ ਮੇਰੇ ਪੇਕਿਆਂ ਨੂੰ ਬਸ ਭੰਡਣ ਦੀ। ਹਾਂ, ਹੁਣ ਤਾਂ ਤੇਰੀ ਆਦਤ ਆ ਮੇਰੇ ਪੇਕਿਆਂ ਨੂੰ ਬਸ ਭੰਡਣ ਦੀ। ਮੇਰੇ ਘਰ ਦੇ ਕੱਲੇ ਕੱਲੇ ਜੀ ਨੂੰ ਛੱਜ ਚ ਪਾ ਪਾ ਛੰਡਣ ਦੀ। ਮੇਰੇ ਘਰ ਦੇ ਕੱਲੇ ਕੱਲੇ ਜੀ ਨੂੰ ਛੱਜ ਚ ਪਾ ਪਾ ਛੰਡਣ ਦੀ। ਤੈਨੂੰ ਦਾਰੂ ਪੁੱਛੀ ਨਾ, ਦਾਰੂ ਪੁੱਛੀ ਨਾ, ਤੈਨੂੰ ਦਾਰੂ ਪੁੱਛੀ ਨਾ ਹਾਣ ਦਿਆ, ਦਾਰੂ ਪੁੱਛੀ ਨਾ ਹਾਣ ਦਿਆ, ਕੋਲੇ ਵਾਂਗੂ ਸੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ।
ਮੋੜ ਤੇ ਮੋੜ ਦੇ। ਬੁਚਕਰ ਵਾਲਿਓ, ਜੇ ਸੇਵਾ ਸੂਵਾ ਨਾ ਹੋਵੇ ਨਾ, ਪ੍ਰਾਹੁਣਾ ਉੱਠ ਉੱਠ ਕੇ ਰਸੋਈ ਬੰਨੀ ਝਾਕੀ ਜਾਂਦਾ, ਹੁਣ ਵੀ ਕੁਛ ਕਰਨਗੇ, ਹੁਣ ਵੀ ਕੁਛ ਕਰਨਗੇ, ਅੰਦਰ ਬਾਹਰ ਜੇ ਹੁੰਦੇ ਫਿਰਦੇ ਆ, ਹੁਣ ਵੀ ਕੁਛ ਕਰਨਗੇ। ਬਈ ਗੱਲ ਨਹੀਂ ਬਣੀ, ਨਾ ਨਾ। ਫਿਰ ਮੈਂ ਤੇ ਸਾਡੇ ਕਹਿੰਦਾ ਬਾਈ ਹੁਣੀ, ਦਲਜੀਤ ਹੁਣੀ, ਅਸੀਂ ਫਿਰ ਕੀ ਕਰਿਆ, ਕੀ ਕਰੀਏ ਭਾਈ? ਨਹੀਂ ਹਾਰ ਕੇ 4:45 ਵਜੇ ਘੜੀ ਦੇਖ ਕੇ, ਹਾਰ ਕੇ 4:45 ਵਜੇ ਚੇਤਕ ਨੂੰ ਮਾਰੀ ਕਿੱਕ ਬਿੱਲੋ। ਨਹੀਂ ਹਾਰ ਕੇ 4:45 ਵਜੇ ਚੇਤਕ ਨੂੰ ਮਾਰੀ ਕਿੱਕ ਬਿੱਲੋ। ਫਿਰ ਮੈਂ ਤੇ ਮੇਰੇ ਦੋਸਤ ਨੇ ਠੇਕੇ ਨੂੰ ਦਿੱਤਾ ਖਿੱਚ ਬਿੱਲੋ। ਨੀ ਹਾਰ ਕੇ 4:45 ਵਜੇ ਚੇਤਕ ਨੂੰ ਮਾਰੀ ਕਿੱਕ ਬਿੱਲੋ। ਫਿਰ ਮੈਂ ਤੇ ਮੇਰੇ ਦੋਸਤ ਨੇ ਠੇਕੇ ਨੂੰ ਦਿੱਤਾ ਖਿੱਚ ਬਿੱਲੋ। ਫਿਰ ਮੈਂ ਤੇ ਮੇਰੇ ਦੋਸਤ ਨੇ ਠੇਕੇ ਨੂੰ ਦਿੱਤਾ ਖਿੱਚ ਬਿੱਲੋ। ਫਿਰ ਚੌਂ ਆਂਡਿਆਂ ਦੀ, ਫਿਰ ਚੌਂ ਆਂਡਿਆਂ ਦੀ, ਫਿਰ ਚੌਂ ਆਂਡਿਆਂ ਦੀ, ਫਿਰ ਚੌਂ ਆਂਡਿਆਂ ਦੀ ਭੁਰਜੀ ਨਾ, ਚੌਂ ਆਂਡਿਆਂ ਦੀ ਭੁਰਜੀ ਨਾ ਠੇਕੇ ਤੇ ਹਾੜਾ ਲਾਇਆ ਨੀ। ਉਹ ਬੁਚਕਰ ਵਾਲੇ ਹੋਰ ਗੱਲਾਂ ਦੀਆਂ ਗੱਲਾਂ। ਇੱਕ ਨਾ ਨਹਿਰ ਦੇ ਉੱਤੇ ਜਾਂ ਸੂਏ ਦੇ ਉੱਤੇ ਕੱਸੀ ਦੇ ਇੱਕ ਨਲਕਾ ਜਿਹਾ ਹੁੰਦਾ, ਕਹਿੰਦੇ ਉੱਥੇ ਕਿਤੇ ਪੈਗ ਪੁੱਗ ਖੜੇ ਕਿਤੇ ਆ। ਮੈਂ ਤੇ ਕਹਿੰਦਾ ਕੋਈ ਖੜੇ ਸੀਗੇ, ਅਸੀਂ ਮੂਡ ਜਿਹਾ ਬਣਾਉਣ ਲੱਗੇ ਵੀ ਨਲਕਾ ਜਿਹਾ ਸੀ ਤੇ ਗੇੜਨ ਜਿਹੇ ਲੱਗੇ। ਬਾਈ ਕਹਿੰਦਾ ਗਿੱਲਾ, ਕਹਿੰਦਾ ਆਪਣੇ ਕੋਲੇ ਕਹਿੰਦਾ ਗਲਾਸ ਤਾਂ ਹੈ ਨਹੀਂ। ਮੈਂ ਕਿਹਾ ਉਹ ਸਾਈਕਲ ਵਾਲਾ ਬਾਈ ਆਉਂਦਾ। ਉਹ ਮੈਂ ਸਾਈਕਲ ਤੋਂ ਜੋ ਝੋਲਾ ਖੋਲ ਕੇ ਦੇਖਿਆ, ਉਹਦੇ 'ਚ ਗੱਲ ਨਹੀਂ ਬਣੀ। ਮੈਂ ਕਿਹਾ ਰੁਕ ਜਾ, ਕਹਿੰਦੇ ਮੈਂ ਖੜ ਜਾ। ਮੈਂ ਫਿਰ ਉਹਦੀ ਟੱਲੀ ਖੋਲ ਲਈ। ਟੱਲੀ ਖੋਲ ਕੇ ਜਦੋਂ ਭਾਈ ਐਂ ਜੇ ਕਰਕੇ ਪਾਉਣ ਲੱਗੇ, ਕਹਿੰਦੇ ਨੇ ਮੋਰੀ ਥੱਲੇ ਉਂਗਲੀ ਲਾ ਲਈ। ਆਏ ਹਾਏ ਹਾਏ ਹਾਏ। ਫਿਰ ਕਾਹਨੂੰ ਕਹਿੰਦੀ ਆ ਟੱਲੀ ਵਾਲੀ ਪੀ ਕੇ ਟੱਲੀ ਹੋ ਕੇ ਆਏ ਆ। ਫਿਰ ਚੌਂ ਆਂਡਿਆਂ ਦੀ ਭੁਰਜੀ ਨਾ ਠੇਕੇ ਤੇ ਹਾੜਾ ਲਾਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਤੀਰਥ ਨਹਾ ਕੇ ਆਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ।
ਓਏ ਹੋਏ ਓਏ ਹੋਏ ਓਏ ਹੋਏ, ਵਾਹ ਜੀ ਵਾਹ ਲੇਖੂ ਬਾਜੀ।
Thank you, thank you ਬਾਜੀ, thank you. ਮੋੜ ਤੇ ਮੋੜ। ਅਗਲੀ ਗੱਲ,
ਤੂੰ ਕਦੇ ਲਿਮਟ ਨਾ ਪੀਂਦਾ ਨਾ ਤੇ ਪੀ ਕੇ ਕਰੇ ਖਰਾਬੀ ਵੇ।
ਨਾ ਬੰਦਾ ਨਜ਼ਾਰੇ 'ਚ ਤਾਂ ਸਹੁਰੀ ਲੈਂਦਾ ਹੁੰਦਾ, ਹੋਰ ਕਿੱਥੇ ਲੈਣੇ ਆ ਕਿ ਨਹੀਂ ਕਿਤੇ।
ਨਜ਼ਾਰੇ। ਤੂੰ ਕਦੇ ਲਿਮਟ ਨਾ ਪੀਂਦਾ ਨਾ ਤੇ ਪੀ ਕੇ ਕਰੇ ਖਰਾਬੀ ਵੇ। ਕਿਤੇ ਬਾਪੂ ਵੀਰਾ ਗਏ ਹੋਣੇ, ਘਰੇ ਹੋਣੀ ਮਾਂ ਤੇ ਭਾਬੀ ਵੇ। ਤੂੰ ਕਦੇ ਲਿਮਟ ਨਾ ਪੀਂਦਾ ਨਾ ਤੇ ਪੀ ਕੇ ਕਰੇ ਖਰਾਬੀ ਵੇ।
ਕਿਤੇ ਬਾਪੂ ਵੀਰਾ ਗਏ ਹੋਣੇ, ਘਰ ਹੋਣੀ ਮਾਂ ਤੇ ਭਾਬੀ ਵੇ। ਮੁੱਲ ਪਿਆ ਨਾ ਡਿੱਗੀਆਂ ਲਾਲਾਂ ਦਾ, ਪਿਆ ਨਾ ਡਿੱਗੀਆਂ, ਹਾਏ ਪਿਆ ਨਾ ਡਿੱਗੀਆਂ ਲਾਲਾਂ ਦਾ, ਤੂੰ ਦਿਲ ਦੀਆਂ ਪੁੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ।
ਜਦ ਪਤਾ ਪਰਾਹੁਣਾ ਖਾ ਪੀ ਲੈਂਦਾ, ਜਦ ਪਤਾ ਪਰਾਹੁਣਾ ਖਾ ਪੀ ਲੈਂਦਾ, ਫੇਰ ਕਿਉਂ ਵੱਟਿਆ ਟਾਲਾ ਨੀ। ਬਸ ਹੱਥ ਜੇ ਮਲਦਾ ਰਹਿ ਗਿਆ ਬਿੱਲੋ ਹਾਕਮ ਹੇਰਨੇ ਵਾਲਾ ਨੀ। ਜਦ ਪਤਾ ਪਰਾਹੁਣਾ ਖਾ ਪੀ ਲੈਂਦਾ, ਫੇਰ ਕਿਉਂ ਵੱਟਿਆ ਟਾਲਾ ਨੀ। ਬਸ ਹੱਥ ਜੇ ਮਲਦਾ ਰਹਿ ਗਿਆ ਬਿੱਲੋ ਗਿੱਲ ਜੰਗੀਆਣੇ ਵਾਲਾ ਨੀ। ਮੇਰਾ ਜੀ ਕਰਦਾ ਸੀ, ਮੇਰਾ ਜੀ ਕਰਦਾ ਸੀ, ਮੇਰਾ ਜੀ ਕਰਦਾ ਸੀ ਮੁਰਗੇ ਨੂੰ, ਜੀ ਕਰਦਾ ਸੀ, ਹਾਏ ਓ ਰੱਬਾ, ਜੀ ਕਰਦਾ ਸੀ ਮੁਰਗੇ ਨੂੰ ਮੂੰਗੀ ਨੂੰ ਤੜਕਾ ਲਾਇਆ ਨੀ। ਉਹ ਬੁਚਕਰ ਵਾਲਿਓ, ਕਿੱਥੇ ਮੁਰਗਾ ਕਿੱਥੇ ਮੂੰਗੀ, ਖਾ ਲਓਗੇ ਤੁਸੀਂ? ਸਹੁਰਿਆਂ ਦੇ ਪਿੰਡ ਖਾ ਲਓਗੇ ਬਈ? ਨਾ ਨਾ, ਡਮਰੂ ਹੱਥ ਹਿਲਦੇ ਆ, ਨਹੀਂ ਗੱਲ ਬਣਦੀ। ਇਹ ਬੁਚਕਰ ਵਾਲੇ ਇਲਾਕੇ ਵਾਲੇ ਤੈਨੂੰ ਪਤਾ ਘਰ ਦੀ ਕੱਢ ਕੇ ਪੀਣ ਦੇ ਵੀ ਸ਼ੌਕੀਨ ਹੈ। ਹਾਂ, ਐਵੇਂ ਐ ਨਹੀਂ ਗੱਲ ਬਣਦੀ। ਨਾ ਨਾ ਨਾ, ਇਹ ਗੱਲ ਹੀ ਨਹੀਂ ਬਣਦੀ। ਜਦ ਪਤਾ ਪ੍ਰਾਹੁਣਾ ਖਾ ਪੀ ਲੈਂਦਾ, ਫੇਰ ਕਿਉਂ ਵੱਟਿਆ ਟਾਲਾ ਨਹੀਂ। ਬਸ ਹੱਥ ਜੇ ਮਲਦਾ ਰਹਿ ਗਿਆ ਬਿੱਲੋ ਗਿੱਲ ਜੰਗੀਆਣੇ ਵਾਲਾ ਨਹੀਂ। ਮੇਰਾ ਜੀ ਕਰਦਾ ਸੀ ਮੁਰਗੇ ਨੂੰ ਮੂੰਗੀ ਨੂੰ ਤੜਕਾ ਲਾਇਆ ਨਹੀਂ। ਜੱਟ ਸਹੁਰਿਓਂ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨਹੀਂ।
ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਗਾ।
ਹਾਂ, ਜੱਟ ਸਹੁਰਿਓਂ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ। ਬਾਈ ਸਵਾਦ ਆਉਂਦਾ ਪੂਰਾ ਬਈ। ਨਾਲ ਦੀ ਨਾਲ ਅਗਲਾ ਗਾਣਾ ਪੇਸ਼ ਕਰੀਏ, ਕਿਉਂਕਿ ਮੇਰੀ ਕੋਸ਼ਿਸ਼ ਹੈ ਮੈਂ ਬੈਠਣਾ ਨਹੀਂ।